ਲੋਕ ਸਭਾ ਆਪ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਜਲੰਧਰ ਸ਼ਹਿਰ ਵਿਖੇ ਕੱਢਿਆ ਗਿਆ ਰੋਡ ਸ਼ੋਅ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਪਹੁੰਚੇ ਤੇ ਉਹਦੇ ਨਾਲ ਹਲਕਾ ਵਿਧਾਇਕ ਜਲੰਧਰ ਸੈਂਟਰਲ ਐਮਐਲਏ ਰਮਨ ਅਰੋੜਾ, ਉੱਤਰੀ ਹਲਕਾ ਇੰਚਾਰਜ ਦਿਨੇਸ਼ ਢੱਲ, ਲੋਕਲ ਬਾਡੀ ਮੰਤਰੀ ਬਲਕਾਰ ਸਿੰਘ, ਮੈਡਮ ਰਾਜਵਿੰਦਰ ਕੌਰ, ਰੋਬਿਨ ਸਾਂਪਲਾ ਤੇ ਯੂਥ ਦੇ ਆਗੂ ਰੂਬਲ ਸੰਧੂ ਤੇ ਸਮੂਹ ਪਾਰਟੀ ਦੇ ਅਹੁਦੇਦਾਰ ਤੇ ਪਾਰਟੀ ਵਰਕਰ ਮੌਜੂਦ ਰਹੇ। ਤੇ ਨਾਲ ਹੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਾਰੇ ਹੀ ਵੋਟਰਾਂ ਤੇ ਲੋਕ ਸਭਾ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਹੈ। ਇਹ ਵੀ ਕਿਹਾ ਗਿਆ ਕਿ ਸਾਡੀ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਵੋਟ ਪਾਓ। ਇੰਨਾ ਹੀ ਨਹੀਂ ਬਲਕਿ ਉਹਨਾਂ ਨੇ ਕਿਹਾ ਕਿ ਉਹ ਕਰਾਂਗੇ, ਬਸ ਤੁਹਾਡਾ ਸਾਥ ਚਾਹੀਦਾ ਹੈ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਅੱਜ ਦਾ ਜੋ ਮਾਹੌਲ ਦੇਖ ਕੇ ਮੈਂ ਤਾਂ ਪਹਿਲਾਂ ਹੀ ਕਿਹਾ ਵਾ ਵੀ ਪਿਛਲੀ ਵਾਰੀ ਤਾਂ ਕੱਲੀ ਬੀਜੇਪੀ ਦੀ ਅਸੀਂ ਜ਼ਮਾਨਤ ਜ਼ਬਤ ਕਰਾਈ ਸੀ, ਐਤਕੀਂ ਤਾਂ ਜਿੰਨੀਆਂ ਵੀ ਪਾਰਟੀਆਂ ਸਾਰਿਆਂ ਦੀ ਜ਼ਮਾਨਤ ਜ਼ਬਤ ਹੋਣੀ ਆ ਔਰ ਜਲੰਧਰ ਦੇ ਵਿੱਚ ਝਾੜੂ ਚੱਲੇ।
ਜੀ, ਲੱਗਦਾ ਹੈ ਝਾੜੂ ਚੱਲੇਗਾ ਇਸ ਵਾਰ?
ਮੈਂ ਕਿਹਾ ਅੱਜ ਦੇ ਮਾਹੌਲ ਨੂੰ ਦੇਖ ਕੇ ਇਸ ਤੋਂ ਉੱਤੇ ਹੋਰ ਗੱਲ ਨਾਲੇ ਦੇਖੋ, ਪਹਿਲੀ ਗੱਲ ਆ, ਇਹ ਸੀਟ ਜਿੱਤੀ ਹੋਈ ਆ, ਸਿਰਫ ਇਹਦਾ ਐਲਾਨ ਹੋਣਾ ਬਾਕੀ ਆ।
ਠੀਕ ਹੈ, ਧੰਨਵਾਦ।
ਤੁਸੀਂ ਵੇਖੋ ਵੀ ਉਹਨਾਂ ਦੇ ਆਉਣ ਨਾਲ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਵਿੱਚ ਔਰ ਜਲੰਧਰ ਦੇ ਬਾਜ਼ਾਰ 'ਚ, ਮਾਰਕੀਟ 'ਚ ਕਿੱਦਾਂ ਉਹਨਾਂ ਦਾ ਸਵਾਗਤ ਹੋਇਆ। ਮੈਂ ਆਪਣੇ ਹੁਣ ਤੱਕ ਆਪਣੇ ਰਾਜਨੀਤਿਕ ਜੀਵਨ 'ਚ ਇੰਨਾ ਵੱਡਾ ਇਕੱਠ ਤੇ ਇੰਨਾ ਦਾ ਸਵਾਗਤ ਕਿਸੇ ਚੀਫ ਮਿਨਿਸਟਰ ਦਾ ਤੇ ਕਿਸੇ ਨੇਤਾ ਦਾ ਨਹੀਂ ਵੇਖਿਆ। ਜਿੰਨਾ ਜੋਸ਼, ਜਿੰਨਾ ਪਿਆਰ ਜਲੰਧਰ ਦੇ ਲੋਕਾਂ ਨੇ ਮੁੱਖ ਮੰਤਰੀ ਜੀ ਨੂੰ, ਮਾਨ ਸਾਹਿਬ ਨੂੰ ਦਿੱਤਾ ਆ, ਇਹ ਬਹੁਤ ਇਤਿਹਾਸਕ ਹੈ। ਤੇ ਵਲੰਟੀਅਰਸ ਦਾ ਜੋਸ਼, ਉਹਨਾਂ ਦੀ ਡੈਡੀਕੇਸ਼ਨ ਦੇਖ ਕੇ ਮੈਂ ਉਹਨਾਂ ਨੂੰ ਸਲੂਟ ਕਰਦਾ। ਪੰਜਾਬ ਲਈ, ਪੰਜਾਬ ਦੇ ਸਾਰੇ ਹੀ ਭਾਈਚਾਰਿਆਂ ਲਈ ਆਮ ਆਦਮੀ ਪਾਰਟੀ ਬਹੁਤ ਕੁਝ ਕਰ ਰਹੀ ਆ। ਹਾਲੇ ਸਿਰਫ ਦੋ ਸਾਲ ਦੀ ਸਰਕਾਰ ਆ। ਅੱਜ ਜਿਹੜੀ ਉਹ ਕਹਿ ਗਏ ਆ ਕਿ ਇੰਡਸਟਰੀ ਵਾਸਤੇ, ਟ੍ਰੇਡ ਵਾਸਤੇ ਵੀ ਜਿਹੜੀ ਬਿਜਲੀ ਆ ਸਸਤੀ ਕਰ ਦੇਣੀ ਹੈ, ਨੱਬੇ ਪਰਸੈਂਟ ਘਰੇਲੂ ਬਿਜਲੀ ਪਹਿਲਾਂ ਹੀ ਮਾਫ ਆ ਤੇ ਇੰਡਸਟਰੀ ਤੇ ਟ੍ਰੇਡ ਨੂੰ ਵੀ ਉਹ ਕਹਿ ਗਏ ਆ, ਇਹ ਬਹੁਤ ਵੱਡੀ ਪ੍ਰਾਪਤੀ ਆ। ਮੈਂ ਉਹਨਾਂ ਦਾ ਬੜਾ ਬੜਾ ਧੰਨਵਾਦ ਕਰਦਾ। ਹਾਲੇ ਤਾਂ ਬਹੁਤ ਕੰਮ ਕਰਨੇ ਉਹਨਾਂ ਨੇ, ਕਿਉਂਕਿ ਉਹੋ ਜਿਹੇ ਇਮਾਨਦਾਰ ਮੁੱਖ ਮੰਤਰੀ, ਇਮਾਨਦਾਰ ਸਰਕਾਰ ਅੱਜ ਤੱਕ ਸਾਨੂੰ ਨਹੀਂ ਮਿਲੀ। ਇਹ ਆਪਣੀ ਖੁਸ਼ਨਸੀਬੀ।
ਠੀਕ ਹੈ, ਧੰਨਵਾਦ।
ਅਸੀਂ ਅੱਜ ਇਸ ਰੋਡ ਸ਼ੋਅ ਵਿੱਚ ਸ਼ਾਮਿਲ ਹੋ ਰਹੇ ਹਾਂ, ਜੋ ਜੋ ਕਿ ਸ਼੍ਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸ਼੍ਰੀ ਪਵਨ ਕੁਮਾਰ ਟੀਨੂ ਜੀ ਦੇ ਹੱਕ ਵਿੱਚ ਕੱਢਿਆ ਜਾ ਰਿਹਾ ਤੇ ਇਸ ਅਸੀਂ ਇਸ ਸੀਟ ਨੂੰ ਭਗਵੰਤ ਮਾਨ ਜੀ ਨੂੰ ਪੂਰੀ ਲੀਡ ਦੇ ਨਾਲ, ਟੀਨੂ ਜੀ ਨੂੰ ਪੂਰੀ ਲੀਡ ਦੇ ਨਾਲ ਜਿਤਾਵਾਂਗੇ ਤੇ ਇਹ ਸਾਰਾ ਸਿਹਰਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਜਾਏਗਾ। ਤੇ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਲੜੀਆਂ ਜਾ ਰਹੀਆਂ ਲੋਕ ਸਭਾ ਦੀਆਂ ਸਾਰੀਆਂ ਦੀਆਂ ਸਾਰੀਆਂ ਸੀਟਾਂ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਈਆਂ ਜਾਣਗੀਆਂ ਤੇ ਸਾਰੀ ਨਾਰੀ ਸ਼ਕਤੀ ਇਸ ਕੰਮ ਦੇ ਵਿੱਚ ਆਪਣਾ ਪੂਰੇ ਯੋਗਦਾਨ ਦੇਵੇਗੀ ਤੇ ਨਾਰੀ ਸ਼ਕਤੀ ਹੀ ਸਾਰਿਆਂ ਕੰਮਾਂ ਨੂੰ ਸਮਰੱਥ ਹੈ। ਤੇ ਪਵਨ ਟੀਨੂ ਜੀ ਨੂੰ ਵੱਡੀ ਤੋਂ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਸੰਸਦ ਦੇ ਵਿੱਚ ਲੈ ਕੇ ਜਾਵਾਂਗੇ ਤੇ ਪੰਜਾਬ ਦੇ ਮੁੱਦਿਆਂ ਨੂੰ ਸੰਸਦ ਦੇ ਵਿੱਚ ਚੱਕਿਆ ਜਾਵੇ। ਧੰਨਵਾਦ।
ਇੱਕ ਵਾਰੀ ਨਾਰੇ ਨਾਰੇ ਲਾ ਦਿਓ ਮਾੜਾ ਜਿਹਾ, ਬਸ ਏਦਾਂ ਹੀ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਸੋ ਸਾਡੇ ਕੋਲ ਮੌਜੂਦ ਨੇ ਰੂਬਲ ਸੰਧੂ, ਯੂਥ ਨੇਤਾ ਜਿਹੜੇ ਨੇ, ਉਹਨਾਂ ਦੇ ਵਿਚਾਰ ਸਾਂਝ ਕਰਾਂਗੇ। ਸਰ, ਕੋਈ ਗੱਲ ਕੋਈ ਗੱਲ ਅੱਜ ਰੋਡ ਸ਼ੋਅ ਦੇ ਵਿੱਚ ਪਹੁੰਚੇ ਹੋ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਸੁਣ ਨਹੀਂ ਰਿਹਾ, ਮੈਨੂੰ ਸੁਣ ਨਹੀਂ ਰਿਹਾ।
ਰੋਡ ਰੋਡ ਸ਼ੋਅ ਦੇ ਵਿੱਚ ਪਹੁੰਚੇ ਹੋ,
ਅੱਜ ਜਿਹੜਾ ਰੋਡ ਸ਼ੋਅ ਜਲੰਧਰ ਵਿਖੇ ਰੱਖਿਆ ਗਿਆ, ਜਿੱਥੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਪਹੁੰਚ ਰਹੇ ਹੈ। ਇਸ ਰੋਡ ਸ਼ੋਅ ਤੋਂ ਅਸੀਂ ਤਾਨਾਸ਼ਾਹ ਗਵਰਨਮੈਂਟ ਨੂੰ, ਜਿਹੜੀ ਸੈਂਟਰ ਸਰਕਾਰ ਦੇ ਵਿੱਚ ਬੈਠੀ ਹੈ ਔਰ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਤੇ ਅਤਿਆਚਾਰ ਕਰ ਰਹੀ ਹੈ, ਅੱਜ ਉਸ ਨੂੰ ਮੂੰਹ ਤੋੜ ਜਵਾਬ ਜਿਹੜਾ ਜਲੰਧਰ ਦੀ ਜਨਤਾ ਦੇਣ ਜਾ ਰਹੀ ਹੈ। ਔਰ ਜਲੰਧਰ ਦੀ ਜਨਤਾ, ਪੂਰੇ ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਦੇ ਨਾਲ ਹੈ। ਔਰ ਆਮ ਆਦਮੀ ਪਾਰਟੀ ਦਾ ਜਿਹੜੇ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਸੁਪਨਾ ਅਤੇ ਅਰਵਿੰਦ ਕੇਜਰੀਵਾਲ ਦੇ ਸੁਪਨਾ ਹੈ ਕਿ ਤੇਰਾਂ ਜ਼ੀਰੋ ਪੰਜਾਬ ਦੇ ਵਿੱਚ ਕਰਨਾ ਹੈ, ਉਹ ਇੱਕ ਜੂਨ ਨੂੰ ਸਪਸ਼ਟ ਤੌਰ ਤੇ ਤੇਰਾਂ ਜ਼ੀਰੋ ਦਾ ਜਿਹੜਾ ਸਫਾਇਆ ਹੋ ਜਾਏਗਾ। ਆਮ ਆਦਮੀ ਪਾਰਟੀ ਪੂਰੀਆਂ ਤੇਰਾਂ ਦੀ ਤੇਰਾਂ ਸੀਟਾਂ ਲੈ ਕੇ ਪੰਜਾਬ ਦੇ ਵਿੱਚ ਨਾਮ ਰੋਸ਼ਨ ਕਰੇਗੀ ਔਰ ਪਾਰਲੀਮੈਂਟ 'ਚ ਜਾ ਕੇ ਜਿੱਥੇ ਕਿ ਉਹ ਪੰਜ ਸੌ ਸਾਢੇ ਪੰਜ ਸੌ ਐਮਪੀ ਬੋਲਦੇ ਨੇ, ਉੱਥੇ ਸਾਡੇ ਤੇਰਾਂ ਜਾ ਕੇ ਪੰਜ ਸੌ ਤੋਂ ਜਵਾਬ ਲੈਣਗੇ ਔਰ ਪੰਜਾਬ ਦੀ ਇਹੋ ਜਿਹੀ ਗਿਫਟ ਲੈ ਕੇ ਆਉਣਗੇ ਕਿ ਪੰਜਾਬ ਨੂੰ ਦੁਬਾਰਾ ਜਿਹੜਾ ਰਵਾਇਤੀ ਪਾਰਟੀਆਂ ਨੇ ਲੁੱਟਿਆ ਖਸੁੱਟਿਆ ਸੀ, ਉਹ ਪੰਜਾਬ ਦੁਬਾਰਾ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਇਸ ਲਈ ਜਿਹੜਾ ਹੈ ਬੀੜਾ ਚੱਕਿਆ ਹੋਇਆ ਆਮ ਆਦਮੀ ਪਾਰਟੀ।
ਉਹਨਾਂ ਦਗੇਬਾਜ਼ ਲੀਡਰਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਾਰਟੀ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ 'ਚ ਗਏ?
ਦੇਖੋ, ਜਿਹੜਾ ਵੀ ਪਾਰਟੀ ਦੇ ਨਾਲ ਦਗਾ ਕਰੇਗਾ ਜਾਂ ਆਪਣਿਆਂ ਦੇ ਨਾਲ ਦਗਾ ਕਰੇਗਾ, ਉਹਨੂੰ ਪਰਮਾਤਮਾ ਦੇਖਦਾ ਹੈ ਔਰ ਅੱਜ ਪਰਮਾਤਮਾ ਉਹਨਾਂ ਨੂੰ ਦੇਖ ਰਿਹਾ ਹੈ। ਪਿੰਡਾਂ 'ਚ, ਸ਼ਹਿਰਾਂ 'ਚ, ਜਿੱਥੇ ਜਿੱਥੇ ਜਾ ਰਹੇ ਇਹਨਾਂ ਨੂੰ ਜੁੱਤੀਆਂ ਪੈ ਰਹੀਆਂ, ਉਹਨਾਂ ਨੂੰ ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਜੁੱਤੀਆਂ ਪੈਂਦੀਆਂ ਰਹਿਣਗੀਆਂ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਜਾਊ।
ਕੀ ਆਮ ਆਦਮੀ ਪਾਰਟੀ ਹੈ ਜਿਹੜੀ ਜਲੰਧਰ ਦੀ ਸੀਟ ਜਿੱਤ ਪ੍ਰਾਪਤ ਕਰੇਗੀ?
ਬਿਲਕੁਲ ਪ੍ਰਾਪਤ ਕਰੇਗੀ। ਸ਼੍ਰੀ ਪਵਨ ਕੁਮਾਰ ਟੀਨੂ ਜੀ ਜਿਹੜੇ ਬੜੇ ਸੂਝਵਾਨ ਨੇਤਾ ਨੇ ਔਰ ਬੜੇ ਸ਼ਰੀਫ ਨੇਤਾ ਨੇ, ਉਹ ਜ਼ਰੂਰ ਜਲੰਧਰ ਦੀ ਸੀਟ ਤੋਂ ਆਪਣੀ ਜਿੱਤ ਪ੍ਰਾਪਤ ਕਰਨਗੇ। ਪੂਰੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਹੈ ਔਰ ਜਲੰਧਰ ਦੇ ਵਿੱਚ ਸਿਰਫ ਇੱਕੋ ਹੀ ਨਾਮ ਔਰ ਇੱਕੋ ਹੀ ਹਵਾ ਚੱਲ ਰਹੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਮੁੱਖ ਮੰਤਰੀ ਭਗਵੰਤ।
ਸਰ ਦਿਨੇਸ਼ ਲਾਲ ਜੀ, ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਰੋਡ ਸ਼ੋਅ ਸੀਐਮ ਸਾਹਿਬ ਦੀ ਵੇਟ ਕਰ ਰਹੇ ਹਾਂ, ਬੜੀ ਛੇਤੀ ਸਾਡੇ ਲੋਕਾਂ 'ਚ ਆ ਰਹੇ ਨੇ ਤੇ ਲੋਕ ਬਿਲਕੁਲ ਆਜ ਕਰ ਤੇ ਬਹੁਤ ਜ਼ਿਆਦਾ ਇੰਤਜ਼ਾਰ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ ਦਾ, ਤੇ ਬਹੁਤ ਹੀ ਜੋਸ਼ ਦੇ ਨਾਲ ਵਰਕਰ ਜਿਹੜੇ ਨੇ, ਲੋਕ ਜਿਹੜੇ ਨੇ ਘਰਾਂ ਚੋਂ ਨਿਕਲੇ ਨੇ ਤੇ ਮੁੱਖ ਮੰਤਰੀ ਸਾਹਿਬ ਦੀ ਇੱਕ ਝਲਕ ਪਾਉਣ ਵਾਸਤੇ, ਆਪਣੇ ਮਹਿਬੂਬ ਨੇਤਾ ਦੀ ਝਲਕ ਪਾਉਣ ਵਾਸਤੇ ਉਤਾਵਲੇ ਨੇ ਤੇ ਬੜੀ ਛੇਤੀ ਹੀ ਰੋਡ ਸ਼ੋਅ ਸ਼ੁਰੂ ਹੋਏਗਾ। ਬਾਕੀ ਮਾਹੌਲ ਜੋ ਤੁਸੀਂ ਹੈਗਾ ਦੇਖ ਲਿਆ, ਸਾਰਾ ਸ਼ਹਿਰ ਇੱਥੇ ਉਮੜਿਆ ਹੋਇਆ ਤੇ ਇੱਥੋਂ ਹੀ ਪਤਾ ਲੱਗ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਹੋ ਚੁੱਕੀ ਹੈ।
ਸੋ ਇਹਦੇ ਵਿੱਚ ਜਿਹੜੇ ਨੇ ਉੱਘੇ ਜਿਹੜੇ ਨੇ ਸਮਾਜ ਸੇਵਕ, ਉਹ ਵੀ ਪਹੁੰਚ ਰਹੇ ਨੇ, ਇੱਥੋਂ ਤੱਕ ਵਿਧਾਇਕ ਵੀ ਪਹੁੰਚ ਰਹੇ ਨੇ ਤੇ ਜਿਹੜੇ ਨੇ ਕੈਂਡੀਡੇਟ ਅਨਾਉਂਸ ਹੋਏ ਪਵਨ ਕੁਮਾਰ ਟੀਨੂ, ਉਹ ਵੀ ਪਹੁੰਚ ਰਹੇ ਨੇ।
ਹਾਂ, ਬਿਲਕੁਲ ਬਿਲਕੁਲ ਜੀ, ਜਿੰਨੇ ਪਾਰਟੀ ਦੇ ਵਲੰਟੀਅਰ ਕੈਂਡੀਡੇਟ ਜਿਹੜੇ ਅਨਾਉਂਸ ਹੋਏ ਹੋਏ, ਜਿਹੜੇ ਐਮਐਲਏ ਸਾਹਿਬ, ਜਿੰਨੇ ਵੀ ਅਹੁਦੇਦਾਰ ਨੇ, ਸਾਰੇ ਇੱਥੇ ਪਹੁੰਚੇ ਪਹੁੰਚ ਚੁੱਕੇ ਨੇ, ਬਸ ਸੀਐਮ ਸਾਹਿਬ ਦੀ ਵੇਟ ਕਰ।
ਸੋ ਪ- ਅੱਜ ਦੇ ਜਿਹੜਾ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਵੋਟਰਾਂ ਨੂੰ ਇਹੀ ਮੈਸੇਜ ਹੈ ਵੀ ਤੁਸੀਂ ਦੋ ਸਾਲ ਦੀ ਸਰਕਾਰ ਦਾ ਦੇਖ ਲਓ, ਅੱਜ ਵੀ ਕਿੰਨਾ ਸੀਐਮ ਸਾਹਿਬ ਨਾਲ ਪਿਆਰ ਹੈ, ਜਿਨ੍ਹਾਂ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਮਿਲੀ ਹੈ, ਜਿਨ੍ਹਾਂ ਨੂੰ ਮੁਹੱਲਾ ਕਲੀਨਿਕ ਦੇ ਵਿੱਚ ਇਲਾਜ ਤੇ ਤਰਤਾਲੀ ਤਰ੍ਹਾਂ ਦੇ ਟੈਸਟ ਫ੍ਰੀ ਮਿਲੇ ਨੇ, ਤੀਰਥ ਯਾਤਰਾ ਸਕੀਮ ਮਿਲੀ ਹੈ, ਤਰਤਾਲੀ ਤਰ੍ਹਾਂ ਦੀਆਂ ਸਕੀਮਾਂ, ਘਰ ਬੈਠੇ ਕੋਈ ਵੀ ਡਾਕੂਮੈਂਟ ਬਣਾ ਸਕਦੇ ਹੋ, ਇੱਦਾਂ ਦੀਆਂ ਕਿੰਨੀਆਂ ਹੀ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਮਿਲੀਆਂ ਨੇ। ਤੇ ਲੋਕ ਹੁਣ ਆਪਾਂ ਤਾਂ ਲੋਕਾਂ ਨੂੰ ਸੰਦੇਸ਼ ਇਹੀ ਦੇਣਾ ਵੀ ਜਿਹੜਾ ਬੰਦਾ ਕੰਮ ਕਰਦਾ ਵੇ, ਜਿਹੜਾ ਬੰਦਾ ਤੁਹਾਡੇ ਵਾਸਤੇ ਸੋਚਦਾ, ਤੁਹਾਡੇ ਸੁੱਖ ਦੁੱਖ 'ਚ ਅਮੀਰੀ ਗਰੀਬੀ ਤੁਹਾਡੇ ਨਾਲ ਖੜਾ ਹੁੰਦਾ, ਉਹਦੇ ਨਾਲ ਹੀ ਚੱਲੋ। ਪਰ ਇਹ ਲੋਕਾਂ ਨੂੰ ਹੁਣ ਕਹਿਣ ਦੀ ਲੋੜ ਨਹੀਂ, ਲੋਕਾਂ ਨੂੰ ਪਤਾ ਲੱਗ ਚੁੱਕਾ, ਲੋਕ ਆਪੇ ਹੀ ਇਹ ਮੈਸੇਜ ਦੇ ਰਹੇ ਨੇ ਹੁਣ।
ਸੋ ਦਗੇਬਾਜ਼ ਲੀਡਰਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਹਨਾਂ ਬਾਰੇ?
ਦਗੇਬਾਜ਼ ਲੀਡਰ ਜਿਨ੍ਹਾਂ ਦਾ ਕੋਈ ਸਟੈਂਡ ਨਹੀਂ।
ਨਹੀਂ ਨਹੀਂ, ਦੇਖੋ, ਲੀਡਰ ਆਪਣੇ, ਹਰ ਬੰਦਾ ਆਪਣਾ ਪਾਰਟੀ ਨਾਲ ਹਰ ਬੰਦਾ ਜੁੜਿਆ, ਉਹਦੇ ਬਾਰੇ ਆਪਾਂ ਕੀ ਕਹਿਣਾ। ਜਿਹੜਾ ਜ਼ੋਰ ਲਾਵੇ, ਲੜਾਈ ਹੈ, ਵਿਚਾਰਾਂ ਦੀ ਲੜਾਈ ਹੈ, ਜਿਹੜਾ ਜ਼ੋਰ ਲਾਏਗਾ, ਪਬਲਿਕ ਜਿਹਨੂੰ ਆਵਾਜ਼ ਪਾਏਗੀ, ਉਹ ਜਿੱਤੇਗਾ ਬੰਦਾ।